ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਟਾਈਮ ਹੋ ਗਿਆ ਪੌਣੇ ਪੰਜ। ਤੇ ਤੇ ਮੈਂ ਨਾ ਚੌਲਾਂ ਦੀਆਂ ਪਿੰਨੀਆਂ ਖਤਮ ਹੋ ਗਈਆਂ ਸੀ ਤੇ ਅੱਜ ਫੇਰ ਖੋਆ ਦੁੱਧ ਰੱਖਿਆ ਹੋਇਆ। ਖੋਆ ਮੈਂ ਨਾ ਥੋੜ੍ਹਾ ਥੋੜ੍ਹਾ ਇਕੱਠਾ ਕਰ ਲੈਂਦੀ ਦੁੱਧ, ਕਿਉਂਕਿ ਹੁਣ ਸਰਦੀ ਕਰਕੇ ਨਾ ਦਹੀਂ ਨਹੀਂ ਖਾਂਦੇ ਗੇ, ਹੈ ਨਾ। ਗਰਮੀ 'ਚ ਦਹੀਂ ਕਰਕੇ ਲੱਗ ਜਾਂਦਾ, ਲੱਸੀ ਲੁੱਸੀ ਦਹੀਂ ਵਾਧੂ ਬਣਾ ਲਈਦਾ। ਇੱਕ ਸੁਬਾਹ ਜਲਦੀ ਉੱਠਦੇ ਹਾਂ, ਭੁੱਖ ਲੱਗਦੀ। ਇੱਕ ਸਰਦਾਰ ਜੀ ਸ਼ੂਗਰ ਕਰਕੇ ਨਾ, ਸ਼ੂਗਰ ਵਾਲਿਆਂ ਨੂੰ ਜ਼ਿਆਦਾ ਭੁੱਖ ਲੱਗਦੀ ਹੈ। ਲਓ ਜੀ, ਮੈਂ ਬਣਾ ਰਹੀ ਖੋਆ, ਖੋਆ ਕੱਢ ਰਹੀ ਹਾਂ। ਸੀਗਾ ਖੋਆ ਕੱਢ ਲਿਆ ਆਪਾਂ ਤੇ ਹੁਣ ਇਹ ਚੌਲ ਭੁੰਨ ਕੇ ਵਿੱਚ ਪਾਉਣੇ। ਠੀਕ ਹੈ। ਹੂੰ ਧੁੰਦਲੀ ਜਿੱਦਾਂ ਕਿ ਹੋ ਗਈ, ਇਹਦਾ ਸੇਕ ਲੱਗ ਗਿਆ। ਲਓ ਜੀ, ਖੋਆ ਬਸ ਬਣ ਗਿਆ। ਤੇ ਜਿੰਮੂ ਦਾ ਜਿੰਮੂ ਤਾਂ ਪਿਆ ਹੀ ਰਹਿੰਦਾ। ਹੁਣ ਮੌਸਮ ਠੀਕ ਹੋ ਚੱਲਿਆ, ਹੁਣ ਜਿੰਮੂ ਨੂੰ ਬਾਹਲੀ ਨੀਂਦ ਆ ਗਈ, ਆਉਣ ਲੱਗ ਗਈ। ਲਓ ਜੀ, ਲਓ ਜੀ, ਖੋਆ ਬਣ ਗਿਆ। ਮੈਂ ਇੰਨਾ ਕੁ ਰੱਖ ਦਿੰਦੀ ਹਾਂ, ਬੋਲੀ ਨੂੰ ਬਣ ਗਿਆ ਇੰਨਾ ਕਿ ਬਸ ਇਹ ਠੰਡਾ ਹੋ ਕੇ ਥੋੜ੍ਹਾ ਜਿਹਾ ਸੈੱਟ ਹੋ ਜਾਣਾ। ਤੇ ਜਦੋਂ ਮੈਂ ਚੌਲ ਉਹ ਕਰਨੇ ਆ ਨਾ, ਮੈਂ ਪੂਰਾ ਫੁੱਲ ਹੀ ਪੈਕਟ ਲਿਆ ਸੀ। ਇਹ 'ਚ ਦਾਖਾਂ ਤੇ ਆਪਣਾ ਹੈਗਾ ਸੌਗੀ ਸੂਗੀ, ਦਾਖਾਂ, ਖੋਪਾ, ਸਾਰਾ ਕੁਛ ਇਹਦੇ 'ਚ ਜਿਹੜਾ। ਲਓ ਜੀ, ਆਪਾਂ ਰੱਖ ਲਈ ਕੜਾਹੀ, ਹੁਣ ਇਹਦੇ 'ਚ ਪਾਉਂਦੇ ਚੌਲ। ਚੌਲ ਕੁਛ ਕੁ ਤਾਂ ਮੈਂ ਪੀਸ ਲਏ, ਥੋੜ੍ਹੇ ਸੀਗੇ, ਕੁਛ ਪਏ ਸੀਗੇ, ਕੁਛ ਮੈਂ ਪੀਸ ਲਿਆ, ਠੀਕ ਹੈ। ਕੁਛ ਹੋਰ ਪਏ ਆ, ਉਹ ਮੈਂ ਲਿਆ ਕੇ ਪਾਉਂਦੀ ਹਾਂ। ਲਓ ਜੀ, ਚੌਲ ਵੀ ਪਾ ਲਏ ਤੇ ਮੈਂ ਜਿਹੜਾ ਸਮਾਨ ਸੀਗਾ ਸਾਰਾ ਡਰਾਈ ਫਰੂਟ, ਇਹ ਮੈਂ ਖੋਏ 'ਚ ਪਾ ਲਏ, ਕਿਉਂਕਿ ਨਾ ਅੱਗੇ ਅਸੀਂ ਜਿਹੜਾ ਹੁੰਦਾ ਨਾ ਖੋਪਾ ਹੁੰਦਾ ਨਾਰੀਅਲ ਦਾ, ਉਹ ਉੱਥੇ ਕੱਦੂਕਸ਼ ਕਰਦੇ ਹਾਂ। ਉਹ ਫਿਰ ਇਹਦੇ ਵਿੱਚ ਕੱਦੂਕਸ਼ ਨਹੀਂ ਸੀ, ਕੱਟਿਆ ਹੋਇਆ ਸੀ ਮੋਟਾ ਮੋਟਾ। ਉਹ ਫਿਰ ਮਾੜਾ ਮਾੜਾ ਤੋੜ ਕੇ ਤੇ ਮੈਂ ਉਹਦੇ 'ਚ ਪਾਤਾ। ਉਹ ਫਿਰ ਉਹਦੇ 'ਚ ਭੁੱਜ ਜੇ ਜਾਂਦਾ ਨਾ, ਵਧੀਆ ਸੈੱਟ ਹੋ ਜਾਊਗਾ ਜੀ। ਜੇ ਰੰਗ ਵੀ ਚੇਂਜ ਹੋ ਗਿਆ ਤੇ ਮਹਿਕ ਵੀ ਆਉਣ ਲੱਗ ਗਈ ਹੁਣ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ, ਜਦੋਂ ਮਾੜਾ ਜਿਹਾ ਠੰਡਾ ਹੋ ਗਿਆ ਖੋਆ, ਤੇ ਵਿੱਚ ਉਹ ਡਰਾਈ ਫਰੂਟ ਤੇ ਖੰਡ। ਖੰਡ ਵੀ ਵੈਸੇ ਮੈਂ ਇਹਦੇ 'ਚ ਹੀ ਪਾਉਂਦੀ ਹੁੰਦੀ ਹਾਂ ਜ਼ਿਆਦਾ ਖੋਏ 'ਚ। ਲਓ ਜੀ, ਆਪਾਂ ਹੁਣ ਇਹਨੂੰ ਕਰਦੇ ਹਾਂ ਬੰਦ। ਇਹਦਾ ਕਲਰ ਵੀ ਚੇਂਜ ਹੋ ਗਿਆ, ਖੁਸ਼ਬੂ ਵੀ ਆਉਣ ਲੱਗ ਗਈ ਤੇ ਭੁੱਜ ਗਿਆ, ਪਤਾ ਲੱਗ ਗਿਆ, ਠੀਕ ਹੈ। ਪਿੰਨੀਆਂ ਬਣਾ ਰਹੀ ਹਾਂ, ਬਸ ਸਾਰਾ ਕੁਛ ਬਣਾ ਲਿਆ। ਪਿੰਨੀਆਂ ਇੰਨੀਆਂ ਕੁ ਖਾਣ ਜੋਗੀਆਂ ਬਣਾ ਲੈਂਦੀਆਂ ਬਸ, ਚਾਰ ਪੰਜ ਦਿਨ, ਚਾਰ ਕੁ ਦਿਨ ਨਿਕਲ ਜਾਂਦੇ ਬਸ।
ਚੱਲ ਬਸ ਕੱਟ ਦੇ ਬੰਦ। ਆ ਦੇਖ ਲਓ ਬੈਠਾ ਜੀ ਨੂੰ ਪਿੰਨੀ ਖਾ ਕੇ ਫਿਰ ਬੈਠਾ। ਗੰਦਾ ਬੱਚਾ, ਪਿੰਨੀਆਂ ਨੂੰ ਬਹੁਤ ਮੰਨਦਾ। ਸੁੱਤਾ ਉੱਠ ਕੇ ਉੱਥੇ ਜਾ ਵੜਿਆ, ਸਮੈਲ ਆ ਗਈ, ਖੁਸ਼ਬੂ ਇਹਨੂੰ ਪਿੰਨੀ ਦੀ, ਹਨਾ। ਉੱਤੇ ਚਾਦਰ ਤੇ ਉਹ ਚਾਦਰ ਐ ਸਿੱਟਤੀ, ਉਹ ਚਾਦਰ ਸਾਡੇ ਉੱਠ ਕੇ ਆ ਗਿਆ। ਚੱਲ ਬਾਹਰ ਲਾ ਜਾ, ਆ ਜਾ। ਆਪਾਂ ਦੋ ਮਿੰਟ ਬੈਠਦੇ ਹਾਂ ਬਾਹਰ। ਜਿੰਮੇ ਦਾ ਬਿਸਤਰਾ ਧੁੱਪ ਲਵਾਈ ਅੱਜ। ਆਹ ਹਰਜੋਤ ਕਾ ਘਰ ਹੈ। ਉਹ ਸਾਡਾ ਸਕੂਟਰ ਖੜਾ ਗਲੀ 'ਚ। ਹੂੰ ਕੀ ਕਰਦਾ? ਹਾਂ, ਇਹਨੂੰ ਕਹਿੰਦੀ ਮੈਂ ਅੰਦਰ ਚੱਲ, ਕੀ ਕਰਦਾ?
ਇੱਕ ਤਾਂ ਉਹ ਖਾ ਲਈ, ਤੂੰ ਖਾ ਲਈ।
ਇਹਨੇ ਖਾ ਲਈ? ਮੈਂ ਵਧੀਆ ਹੁੰਦੀ।
ਮੈਂ ਕੱਲ ਨੂੰ ਫੇਰ ਮੰਗ ਲੂ ਵਾ।
ਕੌਣ?
ਮੇਰੇ ਕੋਲ ਹੀ ਆ ਇਹਦੇ।
ਇਹ ਵੀ ਮੰਗਦਾ ਹੁੰਦਾ?
ਹੋਰ।
ਇਹ ਕਾਹਦੇ ਵਾਸਤੇ ਮੰਗਦਾ?
ਇਹ ਚਾਹ ਜਦੋਂ ਧਰ ਲੈ ਗੈਸ ਤੇ ਉਹਦੀ ਬਾਪੂ ਦੁਕਾਨ ਤੇ।
ਅੱਛਾ, ਚਲਾਕੀਆਂ ਜਿਹੀਆਂ ਘੱਟ ਕਰਿਆ ਕਰ ਬਸ, ਇਹ ਨਹੀਂ ਚੰਗੀਆਂ ਲੱਗਦੀਆਂ।
ਮੈਂ ਸੀ ਮੇਰੀ ਕੀ ਫੜੋਗੇ?
ਹਾਂ,
ਆ ਫੜ ਲਈ।
ਅੱਜ ਬਾਗਣੀ, ਠੀਕ ਹੈ ਜੀ।
ਕੋਈ ਨਾ, ਬਿਨਾਂ ਪੱਗ ਤੋਂ ਠੀਕ ਹੈ।
ਮੈਂ ਉਹੀ ਮੁੰਡਾ ਹੀ ਜਿਹਨੇ ਸੰਵਿਧਾਨ ਬਾਰੇ ਤੁਹਾਨੂੰ ਤੁਹਾਨੂੰ ਪਤਾ ਹੀ ਸਾਰਾ।
ਹੂੰ ਹਾਂ, ਇਹ ਮੁੰਡਾ ਸਾਡਾ ਇਹ ਸ਼ਰੀਫ ਬਹੁਤ ਆ, ਦੇਖ ਲਓ ਬੋਲਦਾ ਨਹੀਂ ਜਮਾਂ ਵੀ।
ਹਾਂ ਜੀ, ਸ਼ਰੀਫ ਆਈ, ਬੋਲਦਾ ਨਹੀਂ ਜਮਾ ਵੀ।
ਬਹੁਤ ਸ਼ਰੀਫ।
ਬੈਠਣ ਨੂੰ ਜਗ੍ਹਾ ਲੋਕ ਲੱਗਿਆ ਪਿਆ ਜੀ।
ਹਾਂ, ਲੋਕ ਲੱਗੇ ਰਹਿਣ ਦੇ ਫਿਰ। ਮੈਂ ਤਾਂ ਹੁਣ ਸਭ ਵਿਹਲੀ ਹੋ ਕੇ ਭਾਂਡੇ ਸਾਰੇ ਮਾਂਜ ਕੇ ਫਿਰ ਆਈ ਹਾਂ ਬਾਹਰ। ਹਨੀ ਦੇ ਯਾਰ ਵਿਹਲੀ,
ਨਹੀਂ ਤਾਂ ਬੰਦਰ ਵਗ।
ਹਨੀ ਦਾ ਹਨੀ ਦਾ ਡੈਡੀ ਹੈ, ਹਨੀ ਦਾ ਦਾਦਾ ਨਹੀਂ ਹੋਣਾ ਘਰੇ,
ਹਾਂ, ਬਾਹਰ ਕੁੜਤਾ ਲੱਭ ਜਾਂਦਾ ਉਰਲੇ ਉਧਰਲਾ ਹਨਾ ਲੱਭ
ਹੈਂ, ਹਾਂਜੀ, ਇਹ ਤਾਂ ਉਹ- ਨਾ ਨਹੀਂ, ਜੇ ਵੜ ਵੀ ਜਾਵੇ ਉਹ ਤਾਂ ਘੰਟਾ ਬਿਠਾਈ ਰੱਖੂ।
ਉਹ ਨਹੀਂ ਵੜਨ ਦਿੰਦਾ ਅਸੀਂ ਕਿਸੇ ਨੂੰ। ਕੌਣ?
ਇਹਦਾ ਦਾਦਾ ਜਾਣਕਾਰੀ ਜਦੋਂ ਅਸੀਂ ਖੇਡਦੇ ਸੀ ਨਾ,
ਦਾਦਾ।
ਉਹ ਪਤਾ।
ਸ਼ੌਂਕ ਹੁੰਦਾ ਨਹੀਂ, ਲਿਮਿਟ ਹੁੰਦੀ ਆ।
ਹਾਂ, ਹੁਣ ਤਾਂ ਵੱਡੀਆਂ ਵੱਡੀਆਂ, ਹੁਣ ਦੇਖੋ ਵੀ ਤੈਨੂੰ ਲੱਗਦਾ ਵੀ ਕੁੜੀਆਂ ਤੇ ਬੁੜੀਆਂ 'ਚ ਕੋਈ, ਬੁੜੀਆਂ 'ਚ ਤੇ ਕੋਈ ਮੁੰਡਿਆਂ 'ਚ ਫਰਕ ਹੈਗਾ? ਮੁੰਡ ਕੁੜੀਆਂ <clears throat> jean ਪਾਉਣ ਲੱਗ ਗਈਆਂ ਤੇ ਮੁੰਡੇ ਆਹ ਲੱਗ ਕੰਨਾਂ 'ਚ ਮੁੰਦਰਾਂ ਪਾਉਣ, ਤੇ ਰਹਿ ਕੀ ਗਿਆ?
ਹਾਂਜੀ। ਹੂੰ।
ਸਲਵਾਰਾਂ ਰਹਿ ਗਈਆਂ, ਸਲਵਾਰਾਂ ਪਾ ਲੈਣ ਹੁਣ, ਏਡੀ ਕਿੱਡੀ ਗੱਲ ਆ। ਲੱਗ ਜਾਣਗੇ ਉਹ ਵੀ ਪਾਉਣ ਹੌਲੀ ਹੌਲੀ।
ਹਾਂਜੀ।
ਪਹਿਲੀ ਇੱਕ ਇੱਕ ਜਿੰਨੇ ਬੱਚੇ ਜ਼ਿਆਦਾ ਸਿੱਖਾਂ ਦੇ ਪਾਉਂਦੇ ਆ, ਗੁਰ ਇੱਕ ਗੁਰਸਿੱਖ ਵਾਸਤੇ, ਚਾਹੇ ਉਹ ਕਟਿੰਗ ਵਾਲਾ ਵੀ ਹੈ, ਨੋਰਮਲ ਤਾਂ ਰਵੇ ਨਾ ਬੰਦਾ, ਉਹ ਕੰਨਾਂ 'ਚ ਮੁੰਦਰਾਂ ਕੋਕਿਆਂ ਦਾ ਕੀ ਮਤਲਬ ਹਨਾ?
ਸਹੀ।
ਤੇ ਆਪ ਨੂੰ ਕਹਿੰਦੇ ਅਸੀਂ ਬਹੁਤ ਸੋਹਣੇ ਲੱਗਦੇ ਆ, ਪਰ ਨਹੀਂ, ਪੜ੍ਹਿਆ ਲਿਖਿਆ ਬੱਚੇ ਵਾਸਤੇ ਤਾਂ ਇਹ ਚੀਜ਼ ਜਮਾਂ ਹੀ ਨਹੀਂ ਸੋਹੰਦੀ ਜਿਹਨੂੰ ਜਿਹੜਾ ਪੜ੍ਹਿਆ ਲਿਖਿਆ ਵੀ ਕੰਨਾਂ 'ਚ ਮੁੰਦਰਾਂ ਪਾਈਆਂ ਹੋਣ, ਕੰਨਾਂ 'ਚ ਕੋਕੇ ਪਾਏ ਹੋਣ।
ਮੈਂ ਤੁਹਾਨੂੰ ਦੱਸਾਂ ਜੀ, ਅਸਲ 'ਚ ਜਿਹੜਾ ਨਹੀਂ ਆਉਂਦਾ ਹੋਵੇ ਅਗਲਾ ਕਹਿ ਦੂ ਵੀ ਹਾਂ ਯਾਰ ਬੱਚਾ ਪੜ੍ਹਦਾ, ਚਾਹੇ ਇੰਟੈਲੀਜੈਂਟ ਨਹੀਂ, ਬਸ ਪੜ੍ਹਦਾ ਹਨਾ ਜੀ?
ਹੂੰ ਇੰਟੈਲੀਜੈਂਟ ਹੈ ਨਾ, ਪੜ੍ਹਨ ਵਾਲਾ ਹੁੰਦਾ ਜਿਹੜਾ। ਹੂੰ ਇੰਟੈਲੀਜੈਂਟ ਆਪਦੀ ਜਗ੍ਹਾ ਚੱਲ।
ਵੀ ਸਕੂਲ 'ਚ ਲੱਗਿਆ ਹੋਇਆ ਭਾਈ, ਇਹਨੂੰ ਕੁਛ ਸਿੱਖਿਆ ਮਿਲਦੀ ਹੈ, ਇਹਦੇ ਮਾਂ ਪਿਓ ਨੇ ਇਹਨੂੰ ਕੁਛ ਸਿਖਾਇਆ।
ਹੂੰ ਅੱਛਾ, ਇੰਟੈਲੀਜੈਂਟ ਜਿਹੜੇ ਉਹ ਖਰਾਬ ਹੋ ਜਾਂਦੇ ਜ਼ਿਆਦਾ ਕਈ ਵਾਰੀ। ਨਹੀਂ, ਸਹੀ ਗੱਲ, ਬਹੁਤ ਬੱਚੇ ਇੱਥੇ ਮੁੰਡਾ ਸੀਗਾ ਅਹ, ਆਪਣੇ ਮਾਨਸਾ, ਅੱਛਾ ਕਰਨ ਲੱਗ ਗਏ ਸੀ, ਫਿਰ ਉਹਦੇ ਮੰਮੀ
ਇਹ ਲਾਉਂਦਾ, ਦਾਰੂ ਪੀਂਦਾ, ਹਨਾ, ਚਾਹੇ ਉਹਨੂੰ ਕਿੰਨੇ ਟਾਈਮ ਹੋ ਗਿਆ ਹੋਵੇ ਲਾਉ- ਖਾਂਦੇ ਪੀਂਦੇ ਨੂੰ, ਹਨਾ, ਇਕੱਲੇ ਬੀੜੀ ਤੋਂ ਸਿਵਾ।
ਹੂੰ
ਜੇ ਤੁਸੀਂ ਉਹਨੂੰ ਘਰੇ ਰੱਖੋਗੇ, ਉਹਨੂੰ ਕੋਈ ਤੋੜ ਨਹੀਂ ਲੱਗਦੀ, ਉਹਨੂੰ ਚਾਂਬਲਿਆ ਹੋਇਆ ਭਾਵੇਂ ਉਹ ਭੱਜੇ।
ਸਿਗਰਟ?
ਹਾਂਜੀ, ਸਿਗਰਟ ਦੀ ਕੋਈ ਵੀ ਤੋੜ ਨਹੀਂ ਹੁੰਦੀ।
ਨਹੀਂ, ਤੂੰ ਇੱਕ ਦੇਖ ਵੀ ਪੜ੍ਹੇ ਲਿਖੇ ਸਿਗਰਟਾਂ ਬੀੜੀਆਂ ਪੀਣ ਲੱਗੇ, ਦੱਸ ਕੀ।
ਉਹ ਉਹ ਤਾਂ ਕਹਿੰਦੇ ਹੀ ਆਏ ਆ, ਕਹਿੰਦੇ ਹੀ ਸਿਗਰਟ ਪੀਣ ਤੋਂ ਕਿ ਬੰਦੇ ਦਾ ਸਟੈਂਡਰਡ ਪਤਾ ਲੱਗਦਾ ਹੈ।
ਅੱਛਾ, ਤੂੰ ਇਹ ਵੀ ਦੇਖ ਲੈ ਵੀ ਸਿੱਖਾਂ ਦੇ ਹੀ ਲੱਗੇ ਆ।
ਕਿਉਂ ਕੁਛ ਐ ਹੈ ਜੀ, ਫੋਨ ਖੋਲਦੇ ਆ ਗਾਂ ਤੇ ਆਹ ਦੇਖੋ ਜੀ, ਬਿਜ਼ਨਸਮੈਨ ਤਾਂ ਉਹ ਤੇ ਉਹ ਤੇ ਸੂਟ ਕਰਦਾ ਹੈ ਕਿ ਬਿਜ਼ਨਸ ਸਿਗਰਟ ਸੂਟ ਕਰਦੀ ਹੈ।
ਨਫ਼ਰਤ। ਹੂੰ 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 ਜਿਹੜੇ ਹਿੰਦੂ ਆ ਨਾ, ਜਿਹੜੇ ਹਿੰਦੂ ਲੋਕ ਆ, ਜਿਵੇਂ ਬਾਣੀਏ, ਇਹ ਸ਼ੁਰੂ ਤੋਂ ਪੀਂਦੇ ਆ, ਕਿਉਂਕਿ ਕੋਈ ਰਾਜਸਥਾਨ ਚੋਂ ਆਇਆ, ਕੋਈ ਕਿਤੋਂ ਆਇਆ, ਇੰਝ ਆ ਹਨਾ।
ਹਾਂਜੀ। ਹਾਂ ਜੀ। ਹਾਂਜੀ।
ਇਹ ਉਧਰ ਹੀ ਚੱਲਦਾ ਇਹ ਚੀਜ਼।
ਹਾਂਜੀ।
ਜਿਹੜੇ ਹੁਣ ਸਿੱਖ ਸਿੱਖ ਵਾਸਤੇ ਹਰ ਚੀਜ਼ ਮਨਾਹੀ ਆ।
ਨਾ ਨਾ ਜੀ, ਉਹਨਾਂ ਨੂੰ ਤਾਂ ਜਮਾਂ
ਸਿਆਣਾ ਜਿਹੜਾ ਹੁਣ ਤੰਬਾਕੂ ਹਰ ਚ ਬੀੜੀ ਸਿਗਰਟ ਦੇ ਵਿੱਚ ਦੋਨਾਂ ਚ ਤੰਬਾਕੂ ਪੈਂਦਾ ਨਾ।
ਆਹ ਚੀਜ਼ ਵੀ ਮਨਾਹੀ ਆ, ਠੀਕ ਵੱਖਰਿਆ ਕਰੋ।
ਹੌਲੀ ਤੋਰ ਲਓ।
ਮੈਂ ਕਹਿਣਾ ਨਹੀਂ, ਇਹ ਸਿੱਧਾ ਉਹ ਤੇ ਆਂਟੀ।
ਤਾਂ ਹੀ ਅੜੀਸਰ ਹੈ ਨਾ, ਉੱਥੇ ਅੜ ਗਿਆ ਸੀ ਘੋੜਾ, ਤੰਬਾਕੂ ਦਾ ਖੇਤ ਸੀ ਉੱਥੇ।
ਅੱਛਾ ਜੀ।
ਹਾਂ, ਫਿਰ ਉੱਥੇ ਮੁਸਲਮਾਨ ਸੀ ਕੋਈ ਹੁੰਦਾ ਸੀ, ਉਹ ਕਹਿੰਦਾ ਵੀ ਉਹਦਾ ਖੇਤ ਆ, ਤੰਬਾਕੂ ਦਾ ਖੇਤ ਆ।
ਲੈ।
ਦੋ ਕਿਲੋਮੀਟਰ ਤੋਂ ਘੋੜਾ ਪਿੱਛੇ ਮੁੜਦਾ ਲੱਗ ਗਿਆ ਸੀ ਵੀ ਗੁਰੂ ਸਾਹਿਬ ਸਾਡੇ ਹੋ ਜਾਣਗੇ, ਵੀ ਗੁਰੂ ਸਾਹਿਬ ਨਸ਼ੇ ਤੇ
ਅੱਛਾ ਜੀ। ਹਾਂ, ਵੀ ਇਹ ਤੋਂ ਐ ਪਤਾ ਲੱਗਦਾ ਵੀ ਸਾਡੇ ਗੁਰੂ ਤੋਂ ਦੂਰ ਰਹਿਣਾ।
ਤਾਂ ਤੱਤਾ ਖਾ ਲਿਆ ਵਿਚਾਰੇ ਨੇ, ਗਲਾ ਖਰਾਬ।
ਤੱਤਾ ਇਹਨੂੰ ਕੀ ਪ੍ਰਸ਼ਾਦ ਬਣਾ ਕੇ।
ਜਿਹਨੇ ਦੇਤਾ ਹੋਊਗਾ ਤਾਂ।
ਨੀ ਮਾਣੂ ਬਿੱਲੀ, ਗਰ ਗਰਾ ਮੁਖੜਾ ਨੀ, ਗਰ ਗਰ ਮੁਖੜਾ ਮਿਲਦਾ ਨੀ, ਸੋਹਣਾ ਸੋਹਣਾ ਮੁਖੜਾ। ਹਾਂ, ਤੇਰੀ ਬਾਲ ਕਿੱਥੇ ਆ? ਬਾਲ ਕਿੱਥੇ ਲਿਆ ਚੱਕ ਕੇ? ਕਿੱਥੇ ਬਾਲ? ਇਹਨੂੰ ਬਾਲ ਦਾ ਪਤਾ ਨਹੀਂ ਲੱਗਦਾ ਕਮਲੀ। ਬਾਲ ਲਿਆ, ਉਹ ਪਈ ਬਾਲ, ਉਹ ਸੀ ਬਾਲ, ਉਹ ਸੀ ਬਾਲ, ਬਾਲ ਕਿੱਥੇ ਆ? ਓਏ ਚੱਕ। ਛੇ ਵੱਜ ਗਏ ਤੇ ਬਣਾਉਂਦੇ ਆ ਕੋਈ ਕੋਈ ਦਾਲ ਸਬਜ਼ੀ। ਜਿੰਮੂ ਦੇਖ ਲਓ, ਜਿੰਮੂ ਦਾ ਸਾਰਾ ਦਿਨ ਸੌਣ ਤੇ ਰਹਿੰਦਾ, ਜਦੋਂ ਮਰਜ਼ੀ ਦੇਖ ਲਓ। ਜੇ ਸੁੱਤੇ ਤਾਂ ਸੁੱਤਾ ਨਾ, ਦੇਖ ਲਓ, ਸੁੱਤਾ ਪਿਆ ਨਾ, ਸਾਰਾ ਦਿਨ ਹੀ ਸੁੱਤਾ ਰਹਿੰਦਾ, ਜਦੋਂ ਮਰਜ਼ੀ ਦੇਖੋ ਜਿੰਮੂ ਤਾਂ। ਹੈ ਜਿੰਮੂ? ਹੂੰ ਸੌਣ ਤੋਂ ਸਿਵਾਏ ਕੋਈ ਕੰਮ ਨਹੀਂ। ਧੁੱਪ ਤਾਂ ਗਰਮੀ ਤਾਂ ਇੰਨੀ ਵੱਧਦੀ ਜਾਂਦੀ ਜਿਹੜੀ ਰਹੇ ਰੱਬ ਦਾ ਨਾਂ। ਮੈਂ ਤਾਂ ਆਪ ਬੜੀ ਹੈਰਾਨ ਹੁੰਦੀ ਆ। ਚਲੋ ਜੀ, ਛੋਟੇ ਛੋਟੇ ਆਲੂ ਆ, ਪਿਆਜ਼ ਆ, ਕੱਟ ਕੇ ਤੇ ਬਣਾਉਂਦੇ ਆ ਦੁੱਧ ਜੇ ਸਬਜ਼ੀ ਬਣਾਉਂਦੇ ਆ ਵਧੀਆ। ਨਿੱਕੇ ਨਿੱਕੇ ਆਲੂ ਆ ਛੋਟੇ ਛੋਟੇ। ਕੱਲ੍ਹ ਬਣਾਈਆਂ ਸੀ ਪਿੰਨੀਆਂ, ਬਸ ਇੰਨੀਆਂ ਕੁ ਰਹਿ ਗਈਆਂ। ਤੇ ਜਿੰਮੂ ਨੇ ਉਹ ਚਾਦਰ ਲੈ ਲਈ, ਚਾਦਰ ਲੈ ਕੇ ਬੈਠਾ, ਉਹ ਬੈਠਾ ਜਿੰਮੂ। ਦੁਪਹਿਰੇ ਮੈਂ ਤੇ ਜਿੰਮੂ ਇੱਥੇ ਪੈ ਜਾਂਦਾ, ਜਿੰਮੂ ਚਾਦਰ ਲੈ ਕੇ ਪੈ ਜਾਂਦਾ, ਮੈਂ ਇੱਥੇ ਰਜਾਈ ਰੱਖ ਕੇ ਪੈ ਗਈ। ਉਹ ਉੱਧਰਲੇ ਪਾਸੇ ਪਈ ਰਹਿੰਦੀ ਆ। ਕੁਛ ਤਾਂ ਚਾਦਰ ਵਧੀਆ, ਕੋਈ ਉਹਦੇ ਕੁਛ ਇਹਦੇ ਵਾਲ ਵੂਲ ਵੀ ਲਹਿੰਦੇ ਨਹੀਂ ਹੁਣ। ਚੱਲ ਮੈਨੂੰ ਐਂ ਸੀ, ਮੈਂ ਕਿਹਾ ਪੁਰਾਣੇ ਜਿਹੇ ਬੈੱਡ ਪਏ ਆ, ਚੱਲ ਕੋਈ ਗੱਲ ਨਹੀਂ, ਜਿੰਮੂ ਨੂੰ ਬੈਠਾ ਰਹਿਣ ਦੋ ਵਿਚਾਰੇ ਨੂੰ। ਨਾ ਮੈਂ ਆ ਗਈ ਨਾ, ਹੁਣ ਉੱਠ ਕੇ ਆਊਗੀ ਮੇਰੇ ਮਗਰ, ਟਿਕਦੀ ਨੀ, ਆਉਂਦੀ ਲੱਗਦਾ। ਲੈ ਮੌਸਮ ਜਮੇ ਗਿਆ ਖਤਮ।
ਆਹ ਗੁਆਂਢੀਆਂ ਸਾਡੇ ਪ੍ਰਾਹੁਣੇ ਆਏ ਹੋਏ ਆ, ਮਹਿਮਾਨ। ਲੈ ਆ ਗਿਆ ਨਾ ਜੀ, ਉਹੀ ਗੱਲ ਹੋਈ। ਆ ਦੇਖੋ, ਉੱਠ ਕੇ ਆ ਗਿਆ, ਆ ਗਿਆ ਜੀ ਉੱਠ ਕੇ। ਸਣੇ ਚਾਦਰ ਹੀ ਆ ਗਿਆ ਨਾਲੇ। ਇਹਨੂੰ ਆਏ ਆ ਵੀ ਪਤਾ ਨਹੀਂ ਕੀ ਖਾਂਦੀ ਇੱਥੇ। ਲੈ, ਕੀ ਕਰਦਾ ਜੀ ਮੂੰ? ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਦੇਖੋ, ਘੱਗਰਾ ਤੁਰਿਆ ਫਿਰਦਾ ਪਾ ਕੇ।